ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ, ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ, ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ, ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ, ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ, ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ।